ਹਾਂਜੀ, ਸਤਿ ਸ਼੍ਰੀ ਅਕਾਲ ਜੀ and welcome to the Truthway English Institute. Verb the next video ਦੇ ਵਿੱਚ ਤੁਹਾਡਾ ਸਵਾਗਤ ਹੈ। ਵੋਕੈਬ ਤੁਹਾਨੂੰ ਇਸ ਚੈਨਲ ਤੇ ਫ੍ਰੀ ਆਫ ਕਾਸਟ ਸਿਖਾਵਾਂਗੇ। ਸ਼ਬਦਾਂ ਦੇ ਗਿਆਨ ਦੀ ਟੈਨਸ਼ਨ ਨਹੀਂ ਲੈਣੀ, ਇਸ ਚੈਨਲ ਨਾਲ ਜੁੜ ਜਾਓ, ਤੁਹਾਨੂੰ ਸ਼ਬਦ ਡੇਲੀ ਮਿਲਦੇ ਰਿਹਾ ਕਰਨਗੇ। ਪਰ ਅੰਗਰੇਜ਼ੀ ਦੇ ਵਿੱਚ ਦੋ ਚੀਜ਼ਾਂ ਮੇਨ ਨੇ, ਸ਼ਬਦ ਤੇ ਰੂਲ ਦੀ ਅੰਡਰਸਟੈਂਡਿੰਗ। ਰੂਲ ਦੀ ਅੰਡਰਸਟੈਂਡਿੰਗ ਦੇ ਲਈ ਤੁਹਾਨੂੰ ਪ੍ਰੋਪਰ ਬੈਚ ਜੁਆਇਨ ਕਰਨਾ ਪੈਣਾ, ਜਾਂ ਪਰਸਨਲ ਕਲਾਸ ਲੈ ਸਕਦੇ ਹੋ ਜਾਂ ਗਰੁੱਪ ਕਲਾਸ ਲਗਾ ਲੈ ਸਕਦੇ ਹੋ, ਜਿਵੇਂ ਤੁਹਾਨੂੰ ਕੰਫਰਟੇਬਲ ਹੈ। ਸਵੇਰੇ ਛੇ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਕਲਾਸਿਸ ਚੱਲਦੀਆਂ ਰਹਿੰਦੀਆਂ ਨੇ। ਗਰੁੱਪ ਦੀ ਜਿਹੜੀ ਟਾਈਮਿੰਗ ਹੈ ਉਹ ਹੈ ਸ਼ਾਮ ਨੂੰ ਸੱਤ ਵਜੇ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਗਰੁੱਪ ਹੁੰਦੇ ਨੇ, ਬਾਕੀ ਸਾਰਾ ਦਿਨ ਪਰਸਨਲ ਕਲਾਸਿਸ ਚੱਲਦੀਆਂ ਨੇ। ਜਿਹੜਾ ਸਟੂਡੈਂਟ, ਉਹਦੀ ਕੋਈ ਵੀ ਏਜ ਹੋਵੇ, ਕਿਸੇ ਕੋਈ ਵੀ ਕਲਾਸ ਹੋਵੇ, ਮੈਟਰ ਨਹੀਂ ਕਰਦਾ, ਕੋਈ ਵੀ ਏਜ ਹੋਵੇ, ਕੰਮ ਕਰ ਰਿਹਾ ਹੋਵੇ, ਵਰਕ ਕਰ ਰਿਹਾ ਹੋਵੇ, ਕਿਤੇ ਜੌਬ ਕਰ ਰਿਹਾ ਜਾਂ ਕੋਈ ਹਾਊਸ ਵਾਈਫ ਹੈ, ਕਿੰਨਾ ਵੀ ਤੁਹਾਡਾ ਗੈਪ ਹੈ, ਕਿੰਨੇ ਵੀ ਤੁਸੀਂ ਵੀਕ ਹੋ, ਅਸੀਂ ਵੀਕ ਸਟੂਡੈਂਟਸ ਦੇ ਸਪੈਸ਼ਲਿਸਟ ਹਾਂ। ਪਿਛਲੇ ਅੱਠ ਸਾਲ ਤੋਂ ਮੈਂ ਬੇਸਿਕ ਇੰਗਲਿਸ਼ ਟੀਚ ਕਰ ਰਿਹਾ ਐਂਡ ਪਿਛਲੇ ਤਿੰਨ ਸਾਲ ਤੋਂ ਇਹ ਇੰਸਟੀਚਿਊਟ ਨੂੰ ਪੂਰੇ ਪੰਜਾਬ ਦੇ ਵਿੱਚ ਰਨ ਕਰ ਰਿਹਾ। ਹਜ਼ਾਰਾਂ ਸਟੂਡੈਂਟਸ ਨੂੰ ਮੈਂ ਟੀਚ ਕਰ ਚੁੱਕਿਆ ਹਾਂ। ਲੈਵਲ ਜਿਹੜਾ ਮਰਜ਼ੀ ਹੋਵੇ, ਮੈਨੂੰ ਚਾਰ ਮਹੀਨੇ ਦੇਣੇ ਆਪਣੇ ਤੇ ਡੇਲੀ ਡੇਢ ਘੰਟਾ ਦੇਣਾ, ਗਰੰਟਡ ਤੁਹਾਡਾ ਲੈਵਲ ਬਣੂਗਾ, ਠੀਕ ਹੈ, ਅਗਰ ਤੁਸੀਂ ਮਿਹਨਤ ਕਰਨ ਲਈ ਤਿਆਰ ਹੋ ਤਾਂ। ਤਰੀਕਾ ਬੜਾ ਸਿੰਪਲ ਹੈ ਚੀਜ਼ਾਂ ਨੂੰ ਕਰਵਾਉਣ ਦਾ। ਮੇਰੇ ਉਸਤਾਦ ਜੀ ਨੇ ਮੈਨੂੰ ਸਿਖਾਇਆ ਸੀ, ਉਹ ਮੈਂ ਪੂਰਾ ਪੰਜਾਬ ਦੇ ਵਿੱਚ ਇਹਨੂੰ ਵੰਡ ਰਿਹਾ। ਸੋ ਹੁਣ ਆਪਾਂ ਵਰਬ ਸ਼ੁਰੂ ਕਰਨ ਲੱਗੇ ਹਾਂ। ਵੀਹ ਸ਼ਬਦ ਤੁਹਾਨੂੰ ਸਿਖਾਊਂਗਾ ਨਵੇਂ, ਇਹ ਤੁਸੀਂ ਨੋਟ ਕਰ ਲੈਣੇ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਐਂਡ ਇਹ ਪੰਦਰਾਂ ਵੀਹ ਮਿੰਟ ਲਾ ਕੇ ਤੁਹਾਡੇ ਲਈ ਫ੍ਰੀ ਆਫ ਕਾਸਟ ਵੀਡੀਓ ਤਿਆਰ ਕੀਤੀ ਹੈ। ਇਸ ਨੂੰ ਤੁਸੀਂ ਇੱਕ ਵਾਰੀ ਤੁਹਾਡੇ ਫੋਨ 'ਚ ਜਿੰਨੇ ਵੀ ਕੰਟੈਕਟ ਨੇ ਸਾਰਿਆਂ ਤੱਕ ਜ਼ਰੂਰ ਪਹੁੰਚਾਓ। ਤੁਸੀਂ ਮੇਰਾ ਇਹ ਕੰਮ ਜ਼ਰੂਰ ਕਰਨਾ। ਆਓ ਜੀ, ਹੁਣ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਹਾਂਜੀ, ਅੱਜ ਦੀ ਕਲਾਸ ਦਾ ਆਪਣਾ ਪਹਿਲਾ ਸ਼ਬਦ ਹੈ ਸਪੀਕ, ਸਪੋਕ, ਸਪੋਕਨ। ਇਹਦਾ ਮਤਲਬ ਹੈ ਬੋਲਣਾ। He can speak English, ਉਹ ਇੰਗਲਿਸ਼ ਬੋਲ ਸਕਦਾ ਹੈ। ਨੈਕਸਟ ਹੈ ਰੀਡ, ਰੈਡ, ਰੈਡ। ਸੈਕਿੰਡ ਤੇ ਥਰਡ ਫਾਰਮ ਨੂੰ ਬੋਲਣਾ ਰੈਡ ਹੈ, ਲਿਖਣਾ ਰੀਡ ਹੈ। ਅੰਗਰੇਜ਼ੀ ਦੇ ਵਿੱਚ ਬਹੁਤ ਸਾਰੇ ਸ਼ਬਦ ਨੇ ਜਿਹੜੇ ਲਿਖਦੇ ਹਾਂ ਆਪਾਂ ਡਿਫਰੈਂਟ ਵੇ ਦੇ ਨਾਲ ਤੇ ਬੋਲਦੇ ਹਾਂ ਡਿਫਰੈਂਟ ਤਰੀਕੇ ਦੇ ਨਾਲ, ਠੀਕ ਹੈ। ਸੋ ਤੁਸੀਂ ਲਿਖ ਲਿਆ ਕਰੋ, ਹੁਣੇ ਲਿਖ ਲਓ ਆਪਣੀ ਕਾਪੀ ਤੇ। ਅਲਾਓ, ਅਲਾਊਡ, ਅਲਾਊਡ, ਆਗਿਆ ਦੇਣਾ, ਠੀਕ ਹੈ। ਅਲਾਓ, ਅਲਾਊਡ, ਅਲਾਊਡ, ਆਗਿਆ ਦੇਣਾ। They allowed us to park the car, ਉਹਨਾਂ ਨੇ ਆਗਿਆ ਦਿੱਤੀ ਸਾਨੂੰ ਉੱਥੇ ਕਾਰ ਪਾਰਕ ਕਰਨ ਦੀ। ਨੈਕਸਟ ਹੈ ਐਡ, ਐਡਡ, ਐਡਡ, ਜੋੜਨਾ। Yeah, he is he has added the broken pieces of glass. ਹੁਣ ਇਹ ਤੁਸੀਂ ਬ੍ਰੋਕਨ ਮੈਂ ਕਿਉਂ ਲਗਾਇਆ, ਇਹ ਤੁਹਾਨੂੰ ਕਨਸੈਪਟਸ ਦੇ ਵਿੱਚ ਕਲੀਅਰ ਹੋਊਗਾ, ਤੁਹਾਨੂੰ ਪ੍ਰੋਪਰ ਕਲਾਸ ਲੈਣੀ ਪੈਣੀ ਹੈ ਉਹਦੇ ਲਈ। ਸਪੈਂਡ, ਸਪੈਂਟ, ਸਪੈਂਟ, ਲਗਾਉਣਾ। ਇਹਦੇ ਦੋ ਮੀਨਿੰਗ ਨੇ, ਇੱਕ ਤਾਂ ਪੈਸੇ ਲਗਾਉਣਾ, ਇੱਕ ਆਪਣਾ ਟਾਈਮ ਕਿਤੇ ਸਪੈਂਡ ਕਰਨਾ। I spent three hours with my father. ਮੈਂ ਆਪਣੇ ਫਾਦਰ ਨਾਲ ਤਿੰਨ ਘੰਟੇ ਸਪੈਂਡ ਕੀਤੇ। ਜਾਂ I spent five thousand on my friends. ਮੈਂ ਆਪਣੇ ਫਰੈਂਡਸ ਤੇ ਪੰਜ ਹਜ਼ਾਰ ਰੁਪਇਆ ਸਪੈਂਡ ਕਰਤਾ। ਜਾਂ I spent five thousand on a party, ਇੱਕ ਪਾਰਟੀ ਤੇ। Grow, grew, grown, ਵਧਣਾ। This plant is growing day by day. This business is growing day by day. Okay. Open, opened, opened, ਖੋਲਣਾ। She has opened the gate. Walk, walked, walked, ਤੁਰਨਾ। Walk ਇੱਕ ਵਰਬ ਵੀ ਹੈ ਤੇ ਇੱਕ ਨਾਉਨ ਵੀ ਹੈ। Walk ਮਤਲਬ ਸੈਰ। He is going on walk, ਉਹ ਇੱਕ ਸੈਰ ਤੇ ਜਾ ਰਿਹਾ ਹੈ। He is walking, ਉਹ ਸੈਰ ਕਰ ਰਿਹਾ ਹੈ। ਇੱਕ ਇੱਕ ਚੀਜ਼ ਤੁਹਾਨੂੰ ਕਲੀਅਰ ਹੋਊਗੀ ਕਨਸੈਪਟ ਦੇ ਵਿੱਚ। ਅਗਰ ਤੁਸੀਂ ਪ੍ਰੋਪਰ ਕਲਾਸ ਲੈਂਦੇ ਹੋ ਤਾਂ ਉਹਦੇ ਵਿੱਚ ਤੁਹਾਨੂੰ ਹਰ ਇੱਕ ਚੀਜ਼ ਪਤਾ ਲੱਗੀ ਵੀ ਇਸ ਲਾਈਨ ਨੂੰ ਬੋਲਣਾ ਕਿਵੇਂ ਹੈ। ਨੈਕਸਟ ਹੈ ਵਿਨ, ਵੌਨ, ਵੌਨ, ਜਿੱਤਣਾ। He has won the match. ਉਹ ਮੈਚ ਜਿੱਤ ਗਿਆ ਹੈ। ਉਸ ਤੋਂ ਬਾਅਦ ਹੈ ਆਫਰ। ਆਫਰ ਪੇਸ਼ਕਸ਼ ਕਰਨਾ, ਪੰਜਾਬੀ ਦੇ ਵਿੱਚ ਸਮਝਣਾ ਥੋੜਾ ਜਿਹਾ ਟਫ ਹੈ। ਆਫਰ ਜਿਵੇਂ ਮੇਨ ਹੁੰਦਾ ਦੇਣਾ। Amazon has offered fifty percent off on on this item. Amazon ਨੇ ਦਿੱਤੀ ਹੈ ਇੰਨੀ ਆਫ, ਠੀਕ ਹੈ। ਨੈਕਸਟ ਹੈ ਆਫਰ ਵੀ ਇੱਕ ਨਾਉਨ ਹੈ। ਬਹੁਤ ਸਾਰੇ ਸ਼ਬਦ ਨਾਉਨ ਵੀ ਹੁੰਦੇ ਨੇ, ਵਰਬ ਵੀ ਹੁੰਦੇ ਨੇ। ਰਿਮੈਂਬਰ, ਇਹ ਯੂਜ਼ ਤੇ ਪਤਾ ਲੱਗਦਾ। ਤੁਸੀਂ ਕਹੋਗੇ ਸਾਨੂੰ ਪਤਾ ਕਿਵੇਂ ਲੱਗੂਗਾ? ਜਦੋਂ ਯੂਜ਼ ਕਰੋਗੇ ਉਦੋਂ। ਜਿੱਥੇ ਜਿਹਦੀ ਰਿਕੁਆਇਰਮੈਂਟ ਉਹ ਲਾ ਦਿਓ, ਜਿੱਥੇ ਵਰਬ ਚਾਹੀਦੀ ਹੈ ਤੇ ਵਰਬ ਲਾ ਦਿਓ, ਨਾਉਨ ਚਾਹੀਦਾ ਤੇ ਨਾਉਨ ਲਾ ਦਿਓ। ਰਿਮੈਂਬਰ, ਇਹਨੂੰ ਰਿਮੈਂਬਰ ਨਹੀਂ ਬੋਲਣਾ। ਰਿਮੈਂਬਰ, ਰਿਮੈਂਬਰਡ, ਰਿਮੈਂਬਰ। ਆਰ ਨੂੰ ਨਾ ਅ ਬੋਲਣਾ, ਰਾਰਾ ਨਹੀਂ ਬੋਲਣਾ, ਠੀਕ ਹੈ। ਰਿਮੈਂਬਰ, ਰਿਮੈਂਬਰਡ, ਰਿਮੈਂਬਰਡ। ਹਾਂਜੀ, ਉਸ ਤੋਂ ਬਾਅਦ ਹੈ ਲਵ। ਲਵ ਵੀ ਇੱਕ ਨਾਉਨ ਹੈ, ਵਰਬ ਵੀ ਹੈ। ਲਵ, ਲਵਡ, ਲਵਡ। ਕੰਸੀਡਰ, ਮੰਨਣਾ। I consider him as my brother. ਮੈਂ ਉਹਨੂੰ ਐਜ਼ ਆਪਣਾ ਬ੍ਰਦਰ ਮੰਨਦਾ। ਅਪੀਅਰ, ਅਪੀਅਰ ਨਹੀਂ, ਦਿਖਣਾ। A light, a sharp light appeared there. ਉੱਥੇ ਇੱਕ ਸ਼ਾਰਪ ਲਾਈਟ ਦਿਖੀ। ਜਾਂ I appeared in exam. ਮੈਂ ਐਗਜ਼ਾਮ ਦੇ ਵਿੱਚ ਐਗਜ਼ਾਮ ਦੇਣ ਗਿਆ ਜਾਂ ਦਿਖਿਆ ਐਕਚੁਅਲੀ ਐਗਜ਼ਾਮ ਦੇ ਵਿੱਚ, ਮੈਂ ਅਟੈਂਡ ਕੀਤਾ ਐਗਜ਼ਾਮ। ਐਗਜ਼ਾਮ ਜਦੋਂ ਆਪਾਂ ਦੇਣ ਜਾਂਦੇ ਹਾਂ ਉਦੋਂ ਆਪਾਂ ਅਪੀਅਰ ਸ਼ਬਦ ਵੀ ਯੂਜ਼ ਕਰਦੇ ਹਾਂ, ਠੀਕ ਹੈ ਜੀ। ਬਾਏ, ਬੌਟ, ਬੌਟ, ਖਰੀਦਣਾ। She has bought a pair of shoe for him. Wait, waited, waited. I'm waiting for him. ਮੈਂ ਉਹਦੀ ਵੇਟ ਕਰ ਰਿਹਾ। ਨੈਕਸਟ ਹੈ ਸਰਵ। ਇਹਨੂੰ ਸਰਵ ਨਹੀਂ ਬੋਲਣਾ, ਆਰ ਸਾਇਲੈਂਟ ਰੱਖਦੇ ਹਾਂ ਆਪਾਂ ਮੋਸਟਲੀ, ਠੀਕ ਹੈ। Serve, served, served.
He has served in army for ten years. ਉਹਨੇ ਆਰਮੀ ਦੇ ਵਿੱਚ ਇੰਨੇ ਸਾਲ ਸੇਵਾ ਕੀਤੀ ਹੈ, ਠੀਕ ਹੈ। Die, died, died. He has died in a car accident. Send, sent, sent, ਭੇਜਣਾ। She sent me uh, a message. Last ਹੈ ਜੀ expect, very important. We sorry we should not expect anything from anyone. ਸਾਨੂੰ ਕੁਝ ਵੀ ਕਿਸੇ ਤੋਂ ਉਮੀਦ ਨਹੀਂ ਰੱਖਣੀ ਚਾਹੀਦੀ ਜਾਂ ਨਹੀਂ ਕਰਨੀ ਚਾਹੀਦੀ, ਠੀਕ ਹੈ ਜੀ। ਸੋ ਇਹ ਸੀ ਆਪਣੇ ਸ਼ਬਦ। ਸ਼ਬਦਾਂ ਦੀ ਕੋਈ ਕਮੀ ਨਹੀਂ ਆਉਣ ਦੇਵਾਂਗੇ, ਸ਼ਬਦ ਸਿਖਾਵਾਂਗੇ ਫ੍ਰੀ ਆਫ ਕਾਸਟ, ਬਟ ਪੂਰੀ ਅੰਗਰੇਜ਼ੀ ਸਿੱਖਣੀ ਹੈ ਤਾਂ ਤੁਹਾਨੂੰ ਕੋਰਸ ਜੁਆਇਨ ਕਰਨਾ ਪਏਗਾ। ਸਵੇਰੇ ਛੇ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਕਲਾਸਿਸ ਹੁੰਦੀਆਂ ਨੇ। ਗਿਆਰਾਂ ਵਜੇ ਲਾਸਟ ਕਲਾਸ ਹੁੰਦੀ ਹੈ ਜਿਹੜੀ ਬਾਰਾਂ ਗਿਆਰਾਂ ਪੰਤਾਲੀ ਤੇ ਐਂਡ ਹੁੰਦੀ ਹੈ। ਜਿਹੜਾ ਸਟੂਡੈਂਟ ਮੇਰੇ ਕੋਲ ਆ ਗਿਆ, ਸਾਡੇ ਕੋਲ ਆ ਗਿਆ, ਕਿ ਮੈਂ ਇਕੱਲਾ ਨਹੀਂ ਟੀਚ ਕਰਦਾ, ਮੇਰੇ ਨਾਲ ਸਟਾਫ ਵੀ ਹੈ, ਉਹਦਾ ਲੈਵਲ ਨਿਸ਼ਚਿਤ ਹੈ, ਬਣੇਗਾ ਹੀ ਬਣੇਗਾ, ਜਿੰਨਾ ਮਰਜ਼ੀ ਵੀਕ ਹੋਵੇ ਸਟੂਡੈਂਟ। ਮੇਰੇ ਕੋਲੇ ਉਹ ਲੜਕੀਆਂ ਨੇ, ਉਹ ਹਾਊਸ ਵਾਈਫਸ ਨੇ, ਜਿਨ੍ਹਾਂ ਨੂੰ ਵੀਹ ਵੀਹ ਸਾਲ ਹੋ ਗਏ ਸਟੱਡੀ ਛੱਡੀ ਨੂੰ, ਪਰ ਤਿੰਨ ਚਾਰ ਮਹੀਨਿਆਂ 'ਚ ਉਹਨਾਂ ਨੇ ਬਹੁਤ ਵਧੀਆ ਲੈਵਲ ਬਣਾਇਆ ਆਪਣਾ। ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਕਦੋਂ ਵੀ ਸਿੱਖ ਸਕਦੇ ਹੋ। ਸਿਖਾਉਣ ਵਾਲੇ 'ਚ ਗੱਲਬਾਤ ਹੋਣੀ ਚਾਹੀਦੀ ਹੈ ਤੇ ਸਿੱਖਣ ਵਾਲੇ ਦੇ ਵਿੱਚ ਮਿਹਨਤ ਕਰਨ ਦਾ ਐਟੀਟਿਊਡ ਹੋਣਾ ਚਾਹੀਦਾ ਹੈ, ਡੈਡੀਕੇਸ਼ਨ ਹੋਣੀ ਚਾਹੀਦੀ ਹੈ। ਡੇਢ ਘੰਟਾ ਡੇਲੀ ਦੇਣ ਲਈ ਤਿਆਰ ਹੋ, ਚਾਰ ਮਹੀਨਿਆਂ ਦੇ ਵਿੱਚ ਲੈਵਲ ਸ਼ੋਰਲੀ ਤਿਆਰ ਕਰ ਦਾਂਗੇ। ਆਹੀ ਕੰਮ ਕਰ ਰਹੇ ਹਾਂ ਪਿਛਲੇ ਅੱਠ ਸਾਲਾਂ ਤੋਂ। ਪਿਛਲੇ ਤਿੰਨ ਸਾਲਾਂ ਤੋਂ ਪੰਜਾਬ ਦੇ ਹਰ ਇੱਕ ਸਿਟੀ ਵਿਲੇਜ ਦੇ ਵਿੱਚ ਮੇਰੇ ਸਟੂਡੈਂਟ ਹੈ। ਮੈਂ ਜਿੱਥੇ ਮਰਜ਼ੀ ਜਾ ਵੜਾਂ, ਇੰਸਟਾਗ੍ਰਾਮ ਖੋਲੋ, ਫੇਸਬੁੱਕ ਖੋਲੋ, Truthway English School ਦਾ ਜਿਹੜਾ ਪੇਜ ਆ, ਉੱਥੇ ਤੁਹਾਨੂੰ ਰਿਜ਼ਲਟ ਮਿਲ ਜਾਣਗੇ। ਜਿਹੜਾ ਸਟੂਡੈਂਟ ਵਧੀਆ ਸਿੱਖ ਜਾਂਦਾ ਹੈ, ਕੋਰਸ ਪੂਰਾ ਕਰ ਲੈਂਦਾ, ਉਹਦਾ ਅਸੀਂ ਵੀਡੀਓ, ਉਹਦੀ ਅਸੀਂ ਫੋਟੋ, ਕਈ ਵੀਡੀਓ ਵੀ ਪਾ ਦਿੰਦੇ ਆ ਐਂਡ ਕਮੈਂਟ ਲਿਖ ਕੇ ਅਸੀਂ ਪੋਸਟ ਕਰਦੇ ਹਾਂ, ਠੀਕ ਹੈ। ਸੋ ਇਹ ਵੀਡੀਓ ਮੈਂ ਫ੍ਰੀ ਆਫ ਕਾਸਟ ਦਿੰਦਾ। ਤੁਸੀਂ ਇੱਕ ਕੰਮ ਕਰਨਾ ਹੈ, ਵੱਧ ਤੋਂ ਵੱਧ ਸਟੂਡੈਂਟ ਜਿੰਨੇ ਵੀ ਤੁਹਾਡੇ ਲਿੰਕ 'ਚ ਨੇ, ਇੱਕ ਵਾਰੀ ਇਹ ਵੀਡੀਓ ਜ਼ਰੂਰ ਭੇਜੋ। ਜਿਹਨੂੰ ਲੋੜ ਹੋਊਗੀ ਚੈਨਲ ਸਬਸਕ੍ਰਾਈਬ ਕਰ ਲਊਗਾ, ਰੋਜ਼ ਵੀਡੀਓਜ਼ ਮਿਲ ਜਾਣਗੀਆਂ। ਜਿੰਨੇ ਵੀ WhatsApp 'ਚ ਤੁਹਾਡੇ ਨੰਬਰ ਹੈ, ਅੱਧਾ ਘੰਟਾ ਲਾ ਕੇ ਸਾਰਿਆਂ ਨੂੰ ਇੱਕ ਵਾਰੀ ਭੇਜ ਦਿਓ, ਠੀਕ ਹੈ, ਐਂਡ ਸਟੇਟਸ ਪਾ ਦਿਆ ਕਰੋ, ਕਿਉਂਕਿ ਅੰਗਰੇਜ਼ੀ ਬਹੁਤ ਸਾਰੇ ਸਟੂਡੈਂਟ, ਨੱਬੇ ਪਰਸੈਂਟ ਸਟੂਡੈਂਟ ਦੀ ਪੰਜਾਬ ਦੇ ਵਿੱਚ ਅੰਗਰੇਜ਼ੀ ਵੀਕ ਹੈ ਤੇ ਅੰਗਰੇਜ਼ੀ ਤੋਂ ਬਿਨਾਂ ਕੋਈ ਗੱਲ ਬਣਦੀ ਨਹੀਂ, ਚਾਹੇ ਸਰਕਾਰੀ ਨੌਕਰੀ ਕਰਨੀ ਹੈ, ਚਾਹੇ ਬਾਹਰ ਜਾਣਾ ਹੈ, ਚਾਹੇ ਪ੍ਰਾਈਵੇਟ ਨੌਕਰੀ ਕਰਨੀ ਹੈ। ਜਿਹਨੂੰ ਅੰਗਰੇਜ਼ੀ ਨਹੀਂ ਆਉਂਦੀ, ਉਹਦਾ ਇਹ ਨਹੀਂ ਵੀ ਉਹ ਬੰਦਾ ਤਰੱਕੀ ਨਹੀਂ ਕਰ ਸਕਦਾ, ਬਟ ਅਗਰ ਅੰਗਰੇਜ਼ੀ ਆਉਂਦੀ ਹੈ ਤਾਂ ਕੰਮ ਬਹੁਤ ਵਧੀਆ ਆਸਾਨ ਹੋ ਜਾਂਦੇ ਨੇ, ਠੀਕ ਹੈ ਜੀ। ਸੋ ਨੈਕਸਟ ਵੀਡੀਓ 'ਚ ਮਿਲਦੇ ਹਾਂ ਨਵੇਂ ਵੀ ਸ਼ਬਦ ਲੈ ਕੇ, ਠੀਕ ਹੈ ਜੀ। Thank you so much, take care and all the best. Channel ਨੂੰ ਸਬਸਕ੍ਰਾਈਬ ਐਂਡ ਬੈਲ ਆਈਕਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Okay, take care.